ਜੀ ਆਪਣੇ ਪਰਿਵਾਰ ਚ ਆਏ ਆ। ਇੱਥੇ ਤੇ ਵੈਸੇ ਹੀ ਬੜਾ ਪਿਆਰ ਇਹਨਾਂ ਨਾਲ। ਮੈਂ ਪਹਿਲਾਂ 6 ਮਹੀਨੇ ਇੱਥੇ ਲਾਏ ਸੀ ਜੀ, ਤੇ ਇੱਥੇ ਮੈਨੂੰ ਆਪਣਾ ਪਰਿਵਾਰ ਵਾਲਾ ਮਾਹੌਲ ਮਿਲਿਆ। ਤੇ ਜਿੰਨਾ ਸਟਾਫ ਆ ਸਾਡੇ ਇੱਥੇ, ਮਾਨਯੋਗ ਖੜੇ ਨੇ ਇੰਸਪੈਕਟਰ ਸਾਹਿਬ, ਇਹ ਬਲਵਿੰਦਰ ਜੀ, ਇਹ ਪੂਰੀ ਟੀਮ, ਮਤਲਬ ਮੈਨੂੰ ਨਹੀਂ ਲੱਗਾ ਕਿ ਮੈਂ ਕਿਤੇ ਆਫਿਸ ਆਇਆ, ਮੈਨੂੰ ਇੱਦਾਂ ਲੱਗਾ ਤੇ ਆਪਣੇ ਪਰਿਵਾਰ 'ਚ ਮੈਂ ਕੰਮ ਕੀਤਾ ਜੀ, ਇਹੋ ਜਿਹਾ ਮਾਹੌਲ ਮੈਥੋਂ ਮਿਲਿਆ ਜੀ। ਮੈਂ ਧੰਨਵਾਦ ਕਰਦਾ ਸਾਰੇ ਸਟਾਫ ਦਾ ਉੱਥੋਂ ਦਾ ਜੀ।
ਸਰ, ਕਿੰਨੇ ਚਿਰ ਤੋਂ ਸੇਵਾ ਨਿਭਾ ਰਹੇ ਜੀ ਤੁਸੀਂ?
29 ਸਾਲ ਹੋ ਗਏ ਜੀ ਇੱਥੇ, 29 ਸਾਲ ਫਾਇਰ ਦੇ ਵਿੱਚ ਕੰਮ ਕਰਦਾ ਜੀ।
ਇਸ ਤਰ੍ਹਾਂ ਦਾ ਮਾਨ ਸਨਮਾਨ ਮਿਲਦਾ, ਕਿੰਨੀ ਕੁ ਖੁਸ਼ੀ ਹੁੰਦੀ ਤੁਹਾਨੂੰ?
ਸਰ ਦੇਖੋ, ਆਪਾਂ ਕੋਈ ਮਿਹਨਤ ਕਰਦੇ ਹਾਂ, ਇੱਥੋਂ ਤੱਕ ਪਹੁੰਚਦੇ ਹਾਂ ਤੇ ਖੁਸ਼ੀ ਤਾਂ ਹੁੰਦੀ ਆ ਜੀ।
ਕੀ ਮੈਸੇਜ ਦੇਣਾ ਚਾਹੋ ਬਾਕੀਆਂ ਨੂੰ?
ਮੈਸੇਜ ਮੈਂ ਤੇ ਇਹਨਾਂ ਮੁੰਡਿਆਂ ਨਾਲ, ਮੇਰੇ ਬੱਚਿਆਂ ਵਾਂਗ ਸਾਰੇ, ਮੈਂ ਤਾਂ ਇਹੀ ਕਹਾਂਗਾ ਕਿ ਆਪਣੀ ਡਿਊਟੀ ਨੂੰ ਡਿਊਟੀ ਨਾ ਸਮਝਣ। ਜੇ ਆਪਾਂ ਇੱਕ ਡਿਊਟੀ ਸਮਝ ਕੇ ਕੰਮ ਕਰਦੇ ਹਾਂ, ਉਹ ਬੰਦਾ ਕਦੀ ਕਾਮਯਾਬ ਨਹੀਂ ਹੋ ਸਕਦਾ। ਹੁਣ ਦੇਖੋ, ਮੇਰੀ ਆਦਤ ਆ, ਮੈਂ ਕਦੇ ਟਾਈਮ ਦੇਖ ਕੇ ਡਿਊਟੀ ਨਹੀਂ ਕੀਤੀ। ਜੇ ਰਾਤ 8 ਵੱਜ ਗਏ, 10 ਵੱਜ ਗਏ, ਕਿਤੇ 12 ਵੱਜ ਜਾਂਦੇ ਆ, ਤੇ ਆਪਾਂ ਕੰਮ ਨੂੰ ਮੁਕਾ ਕੇ ਆਪਣਾ ਜਿਹੜੀ ਸਮਾਂ ਉਹ ਬਤੀਤ ਕਰਦੇ ਹਾਂ ਕਿ ਜਿਹੜਾ ਕੰਮ ਹੈ ਖਤਮ ਕਰਨਾ ਉਹਨੂੰ ਆਪਾਂ। ਦੂਸਰਾ ਜੋ ਮੇਰਾ ਇੱਕ ਆਪਣਾ ਨਿੱਜੀ ਐਕਸਪੀਰੀਅੰਸ ਆ, ਕਈ ਵਾਰੀ ਮੈਂ ਕੱਲ੍ਹ ਹੀ ਮੇਰੇ ਨਾਲ ਇੱਦਾਂ ਹੋਇਆ ਸੀਗਾ ਇੱਕ ਇੱਦਾਂ, ਚਲੋ ਉਹ ਬਾਅਦ ਦੱਸਦਾ ਕਿਵੇਂ ਹੋਇਆ। ਆਪਾਂ ਅਫਸਰਾਂ ਦੇ ਤੋਂ ਲੁੱਕ ਕੇ ਰਹਿੰਦੇ ਹਾਂ, ਤੇ ਮੇਰੀ ਆਦਤ ਆ ਮੈਂ ਅਫਸਰਾਂ ਦੇ ਵਿੱਚ ਰਹਿ ਕੰਮ ਕੀਤਾ ਹੈ। ਤੇ ਜੇ ਆਪਾਂ ਵਿੱਚ ਰਹਿ ਕੇ ਕੰਮ ਕਰਦੇ ਹਾਂ ਤਾਂ ਸਾਨੂੰ ਸਿੱਖਣ ਦਾ ਬੜਾ ਮੌਕਾ ਮਿਲਦਾ ਹੈ। ਇਹ ਮੇਰਾ ਇੱਕ ਨਿੱਜੀ ਐਕਸਪੀਰੀਅੰਸ ਆ। ਅੱਜ ਹੀ ਮੈਂ ਪੂਰੇ ਪੰਜਾਬ ਦੇ ਵਿੱਚੋਂ, ਮੈਨੂੰ ਮਾਣ ਹੈ ਇਸ ਗੱਲ ਦਾ ਕਿ ਮੈਂ DO course ਪਾਸ ਹਾਂ ਔਰ ਪੰਜਾਬ ਦੇ ਵਿੱਚੋਂ ਸਿਰਫ ਤਿੰਨ ਬੰਦੇ ਪਾਸ ਆ।
ਤੇ ਮੈਂ ਆਪਣੇ ਨੂੰ ਇਹ ਬੜੀ ਵੱਡੀ ਗੱਲ ਸਮਝਦਾ ਮੇਰੇ ਵਾਸਤੇ ਹੈਗੀ ਆ ਜੀ। ਤੇ ਉਹਦੇ ਵਾਸਤੇ ਜੇ ਮੈਂ ਇੱਥੋਂ ਤੱਕ ਪਹੁੰਚਿਆ ਤੇ ਮੇਰੇ ਸੀਨੀਅਰ ਅਫਸਰਾਂ ਦਾ ਇਹ 'ਚ ਬਹੁਤ ਵੱਡਾ ਰੋਲ ਹੈ ਜੀ, ਜਿਨ੍ਹਾਂ ਦੇ ਵਿੱਚ ਰਹਿ ਕੇ ਮੈਂ ਕੰਮ ਸਿੱਖਿਆ, ਜਿਨ੍ਹਾਂ ਦੀ ਬਦੌਲਤ ਮੈਂ ਇੱਥੋਂ ਪਹੁੰਚਿਆ ਜੀ ਅੱਜ। ਤੇ ਮੈਂ ਉਹਨਾਂ ਸਾਰੇ ਆਪਣੇ, ਮੈਂ ਹੁਣ ਨਾਂ ਨਹੀਂ ਲੈ ਸਕਦਾ ਸਾਰਿਆਂ ਦਾ, ਮੈਨੂੰ ਬਹੁਤ ਬਹੁਤ ਪਿਆਰ ਮਿਲਿਆ ਹੈ ਤੇ ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਜੀ।
ਸਿੰਘ ਬੱਲ ਜੀ ADFO ਸਾਹਿਬ, ਜਿਹੜੇ ਅੱਜ ਸਟੇਸ਼ਨ ਫਾਇਰ ਅਫਸਰ ਤੋਂ ADFO ਸਾਹਿਬ ਹੁਸ਼ਿਆਰਪੁਰ ਬਣ ਕੇ ਅੱਜ jandialaguru ਨਗਰ ਕੌਂਸਲ ਵਿੱਚ ਆਏ। ਅਸੀਂ ਇਹਨਾਂ ਦਾ ਸਾਰੇ ਸਟਾਫ ਨੇ ਰਲ ਕੇ ਸਾਰਿਆਂ ਨੇ welcome ਕੀਤਾ। ਬਹੁਤ ਬਹੁਤ ਇਹਨਾਂ ਨੂੰ ਵਧਾਈ ਹੋਵੇ। ਮੈਂ ਇਹਨਾਂ ਦੇ ਜੀਵਨ ਬਾਰੇ ਥੋੜ੍ਹਾ ਜਿਹਾ ਤੁਹਾਨੂੰ ਚਾਨਣਾ ਪਾਊਂਗਾ ਕਿ ਇਹਨਾਂ ਨੇ ਅੰਮ੍ਰਿਤਸਰ ਫਾਇਰ ਬ੍ਰਿਗੇਡ ਦੇ ਵਿੱਚ ਫਾਇਰਮੈਨ ਦੀ ਨੌਕਰੀ ਤੋਂ ਆਪਣੀ ਜਿਹੜੀ ਆ ਨੌਕਰੀ ਚਾਲੂ ਕੀਤੀ ਹੈ। ਫਾਇਰਮੈਨ ਤੋਂ ਬਾਅਦ 'ਚ ਇਹ ਆਪਣਾ ਹੌਲਦਾਰ ਬਣ ਗਏ। ਹੌਲਦਾਰ ਤੋਂ ਬਾਅਦ 'ਚ ਇਹ ਆਪਣੇ ਨਾਗਪੁਰ ਕੋਰਸ ਕਰਕੇ ਆਏ ਆ ਦਿੱਲੀ ਦੇ ਵਿੱਚ ਸਬ ਫਾਇਰ ਅਫਸਰ ਦਾ। ਉਸ ਤੋਂ ਬਾਅਦ ਇਹ ਸਬ ਫਾਇਰ ਅਫਸਰ ਬਣ ਗਏ। ਸਬ ਫਾਇਰ ਅਫਸਰ ਬਣਨ ਤੋਂ ਬਾਅਦ ਇਹਨਾਂ 2-3 ਸਾਲ ਸਬ ਫਾਇਰ ਅਫਸਰ ਦੀ ਨੌਕਰੀ ਕੀਤੀ। ਉਹਦੇ ਤੋਂ ਬਾਅਦ ਫਿਰ ਇਹ ਜਾ ਕੇ ਨਾਗਪੁਰ ਆਪਣੀ 6 ਮਹੀਨੇ ਦੀ ਸਟੱਡੀ ਕਰਕੇ ਆਏ। ਉਸ ਤੋਂ ਬਾਅਦ 'ਚ ਇਹ ਸਟੇਸ਼ਨ ਫਾਇਰ ਅਫਸਰ ਬਣੇ ਹੁਸ਼ਿਆਰਪੁਰ। ਹੁਸ਼ਿਆਰਪੁਰ ਲੱਗਣ ਤੋਂ ਬਾਅਦ 'ਚ ਇਹ ਫਿਰ 2 ਸਾਲ ਤੋਂ ਬਾਅਦ 6 ਮਹੀਨੇ ਫਿਰ ਨਾਗਪੁਰ ਲਾ ਕੇ ਆਏ ਆ, ਸਟੱਡੀ ਕਰਕੇ ਆਏ। ਉਸ ਤੋਂ ਲੱਗਣ ਤੋਂ ਬਾਅਦ ਹੁਣ ਇਹ ADFO ਸਾਹਿਬ ਇਹ ਆਪਣੇ ਹੁਸ਼ਿਆਰਪੁਰ ਬਣੇ ਆ। ਜਿਹੜੀ ਇਹਨਾਂ ਦੀ ਮਿਹਨਤ ਆ, ਬਹੁਤ ਇਹਨਾਂ ਪੜ੍ਹਾਈ ਕੀਤੀ, ਬਹੁਤ ਮਿਹਨਤ ਕੀਤੀ ਆ। ਮੈਂ ਇਹਨਾਂ ਬੱਚਿਆਂ ਨੂੰ ਇਹੋ ਕਹਿਣਾ ਚਾਹੂੰਗਾ, ਜਿਹੜੇ ਬੱਚੇ ਆਪਣੇ ਆ ਫਾਇਰਮੈਨ ਆ, ਕਿ ਇਹਨਾਂ ਦੇ ਜੀਵਨ ਬਾਰੇ ਵੇਖੋ, ਇਹਨਾਂ ਤੋਂ ਸਿੱਖੋ ਕਿ ਸਟੱਡੀ ਦੀ ਕੋਈ, ਪੜ੍ਹਾਈ ਦੀ ਕੋਈ ਉਮਰ ਨਹੀਂ ਹੁੰਦੀ। ਪੜ੍ਹਾਈ ਦੀ ਉਮਰ ਨਹੀਂ, ਪੜ੍ਹਾਈ ਕਰੋ, ਨਾਲ ਨਾਲ ਪ੍ਰੈਕਟੀਕਲ ਕੰਮ ਸਿੱਖੋ। ਅੱਗ ਕਿਵੇਂ ਲੱਗਦੀ ਹੈ, ਉਹਨੂੰ ਬੁਝਾਉਣਾ, ਕਿਹੜੀ ਅੱਗ ਨੂੰ ਕਿੱਦਾਂ ਬੁਝਾਉਣਾ ਵਾ, ਕਿੱਦਾਂ ਗੱਡੀ ਕੱਢਣੀ ਹੈ, ਡਰਾਈਵਰ ਦੇ ਨਾਲ ਕਿੱਦਾਂ ਸਹਿਯੋਗ ਦੇਣਾ। ਇਹ ਆਪਣਾ ਸਾਰਾ ਟੀਮ ਵਰਕ ਹੈਗਾ। ਜਦੋਂ ਕਿਤੇ ਅੱਗ ਲੱਗ ਜਾਂਦੀ, ਪੂਰੀ ਟੀਮ ਨੇ ਇੱਕਦਮ ਸਾਰਿਆਂ ਨੇ ਇਕੱਠੇ ਹੋ ਕੇ ਅੱਗ ਨੂੰ ਆਪਾਂ ਕਾਬੂ ਕਰਨਾ। ਬਸ welcome ਕਰਦੇ ਇਹਨਾਂ ਦਾ ਸਾਰੇ ਸਟਾਫ ਵੱਲੋਂ ਅਸੀਂ ਸਰਦਾਰ ਸੁਭਾਸ਼ ਸਿੰਘ ਬੱਲ ਸਾਹਿਬ ਦਾ। Thank you.
FO Sardar Shahbaz Singh ji ਸਾਡੇ ਅੱਜ ਨਗਰ ਕੌਂਸਲ ਆਫਿਸ ਆਏ ਨੇ ਔਰ ਇਹ ਸਾਡੇ ਇੱਥੇ ਪਹਿਲਾਂ ਵੀ ਸੇਵਾਵਾਂ ਨਿਭਾ ਚੁੱਕੇ ਨੇ। ਇਸ ਉਪਰੰਤ ਇਹਨਾਂ ਆਪਣੀਆਂ ਸੇਵਾਵਾਂ ਨਾਲ ਨਾਲ ਸਾਡਾ ਇੱਥੇ ਵੇਖੋ ਜੀ, ਨਗਰ ਕੌਂਸਲ jandialaguru ਵਿੱਚ ਸਰਕਾਰ ਦੀਆਂ ਫਸਟ ਟਾਈਮ ਫਾਇਰ ਦਾ ਜੋ ਇੱਥੇ ਪ੍ਰੋਜੈਕਟ ਆਇਆ ਸੀ, ਤੋਂ ਉਹਦੇ ਵਿੱਚ ਸਟਾਰਟਿੰਗ ਤੋਂ ਇਹਨਾਂ ਕਾਫੀ ਸਾਨੂੰ ਚੀਜ਼ਾਂ ਗਾਈਡ ਕੀਤੀਆਂ, ਸਾਡੇ ਆਫਿਸ ਦੀ ਚੀਜ਼ਾਂ ਗਾਈਡ ਕੀਤੀਆਂ ਔਰ ਸਾਨੂੰ ਵੀ ਕਾਫੀ ਕੁਝ ਇਹਨਾਂ ਕੋਲ ਸਿੱਖਣ ਨੂੰ ਮਿਲਿਆ ਜੀ। ਔਰ ਇੱਥੇ ਇਹ ਚੀਜ਼ ਮਹਿਸੂਸ ਕਰਦੇ ਹਾਂ ਕਿ ਜੋ ਬੰਦਾ ਪਰਿਵਾਰਿਕ ਤੌਰ ਤੇ ਇੱਕ ਦੂਜੇ ਨਾਲ ਦਿਲੋਂ ਨੀਤ ਨਾਲ ਅਗਰ ਸਿੱਖਦਾ ਵਾ ਤੇ ਵਾਕਿਆ ਕਿ ਉਹਨਾਂ ਦਾ ਉਹ ਅੱਜ ਇਹ ਸਾਹਿਬ ਸਾਡੇ ਲਾਗੇ ਖੜ੍ਹੇ ਨੇ। ਇਹ ਵੀ ਇੱਕ ਪ੍ਰੇਰਨਾ ਵਾ ਕਿ ਹਮੇਸ਼ਾ ਨੀਤ ਨਾਲ ਸਿੱਖੋ, ਸਮਝੋ ਔਰ ਤੁਸੀਂ ਬਹੁਤ ਅੱਗੇ ਜਾਓਗੇ।
ਤੇ ਇਹ ਫਾਇਰ ਬ੍ਰਿਗੇਡ ਦੀ ਸੇਵਾਵਾਂ ਜਿਹੜੀਆਂ ਆਪਣੇ jandialaguru ਕਦੋਂ ਤੋਂ ਸ਼ੁਰੂ ਹੋਈਆਂ?
ਇਹ ਸਰ ਜੀ ਸਾਡੀਆਂ ਜੀ ਮਿਨੀਮਮ ਜੀ 2 ਅਗਸਤ 2021 ਤੋਂ ਸ਼ੁਰੂ ਹੋਈਆਂ ਸਾਡੀਆਂ ਜੀ। ਹਾਂਜੀ।
ਤੇ ਨਿਰੰਤਰ ਵਧੀਆ ਸੇਵਾਵਾਂ ਨਿਭਾ ਰਹੇ।
ਹਾਂ, ਤੁਸੀਂ ਦੇਖ ਰਹੇ ਹੋ ਜੀ, ਸ਼ਹਿਰ ਵਿੱਚ ਕਾਫੀ ਡਿਜ਼ਾਸਟਰ ਹੋਏ ਆ ਜੀ, ਕਾਫੀ ਸ਼ਹਿਰ 'ਚ ਮੁਸ਼ਕਲਾਂ ਆਈਆਂ ਵਾ ਅੱਗ ਲੱਗਣ ਸੰਬੰਧੀ, ਔਰ ਸਾਡੀ ਸਾਰੀ ਟੀਮ ਨੇ ਔਰ ਸਮੇਂ-ਸਮੇਂ ਜਾ ਕੇ ਉਸ ਨੂੰ ਟਾਈਮ ਨਾਲ ਕਾਬੂ ਪਾਇਆ ਵਾ। ਤੇ ਅਸੀਂ ਆਸ ਕਰਦੇ ਹਾਂ, ਹਮੇਸ਼ਾ ਹੀ ਮੈਂ ਆਸ ਕਰਦਾ ਵਾਂ ਨਗਰ ਕੌਂਸਲ ਵੱਲੋਂ ਕਿ jandialaguru ਵਿੱਚ ਸਾਡੀ ਸਾਰੀ ਟੀਮ ਇਸ ਤਰ੍ਹਾਂ ਹੀ ਵਧੀਆ ਤਰੀਕੇ ਨਾਲ ਕੰਮ ਕਰਦੀ ਰਹੇ, ਔਰ ਸਾਡੇ ਆਪਣਾ SFO ਸਾਹਿਬ ਸਰਦਾਰ ਵਰਿੰਦਰਜੀਤ ਸਿੰਘ ਜੀ ਵੀ ਨਾਲ ਖੜ੍ਹੇ ਨੇ, ਉਹ ਟੀਮ ਦੇ ਇੰਚਾਰਜ ਨੇ, ਉਹ ਵੀ ਬਹੁਤ ਵਧੀਆ ਸੇਵਾ ਯਾਨੀ ਕਿ ਇੱਥੇ ਇਸ ਨਗਰ ਕੌਂਸਲ ਨਿਭਾ ਰਹੇ ਨੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਠੀਕ ਹੈ, thank you.